ਵੀ ਉਰੇ ਆਏ ਨੇ ਤੇ ਭਗਤ ਜੀ ਦੇ ਸਮਾਗਮ ਨੂੰ ਉਹਨਾਂ ਨੂੰ ਨ- ਨਤਮਸਤਕ ਹੋਣ ਆਏ ਨੇ, ਬਹੁਤ ਚੰਗਾ ਲੱਗਦਾ। ਤੇ ਇਹਨਾਂ ਤੋਂ ਇਹ ਪੁੱਛਣਾ ਚਾਹੁੰਦਾ, ਇਹਨਾਂ ਨੂੰ ਚੇਟਕ ਕਿਵੇਂ ਲੱਗੀ?
ਜੀ ਜੀ ਐਕਚੁਅਲੀ ਜੀ, ਇਹ ਚੇਟਕ ਐਕਚੁਅਲੀ ਬੰਦਾ ਨਾ ਆਪਦੀ ਜ਼ਿੰਦਗੀ ਦੀਆਂ ਦੁੱਖ ਤਕਲੀਫਾਂ ਤੋਂ ਤਕਲੀਫ ਤੋਂ ਹੀ ਸਿੱਖਦਾ ਇਨਸਾਨ।
ਹਨਾ?
ਅਸੀਂ ਵੀ ਆਪਣੀ ਜ਼ਿੰਦਗੀ 'ਚ ਕਾਫੀ ਆਮ ਘਰਾਂ ਦੇ ਬੱਚੇ ਆ। ਮੇਰੇ ਫਾਦਰ ਸਾਹਿਬ ਬਿਮਾਰ ਰਹੇ, ਦੋ ਸਾਲ ਬੈੱਡ ਤੇ ਰਹੇ, ਉਹਨਾਂ ਦੀ ਸੇਵਾ ਕਰਨ ਦਾ ਮੌਕਾ ਮਿਲਿਆ, ਬੜੀ ਤਕਲੀਫ ਕੱਟੀ, ਪੈਸਾ ਧੇਲਾ ਵੀ ਸਾਰਾ ਘਰ ਦਾ ਲਵੇ ਲੱਗ ਗਿਆ ਤੇ ਬਾਪੂ ਵੀ ਨਹੀਂ ਬਚਿਆ। ਤੇ ਫਿਰ ਜਦੋਂ ਵੀ ਕਦੇ ਕੋਈ ਉਸ ਤਰ੍ਹਾਂ ਦਾ ਬਜ਼ੁਰਗ ਜਾਂ ਕੋਈ ਦੇਖਦੇ ਤਾਂ ਆਪਦੇ ਮਨ ਨੂੰ ਕਦੇ ਨਾ ਕਿਤੇ ਸੱਟ ਲੱਗਦੀ ਸੀ। ਤੇ ਅਸੀਂ ਇਸੇ ਦੋਰਾਹਾ ਜਦੋਂ ਚੰਡੀ ਦਿੱਲੀ ਰੋਡ ਤੇ ਨੂੰ ਆਉਂਦੇ ਆਪਾਂ, ਦੋਰਾਹੇ ਦੇ ਕੋਲੇ ਢਾਬਾ ਸੀ, ਉਹ ਅਸੀਂ ਲੀਜ਼ ਤੇ ਲਿਆ ਸੀ ਢਾਬਾ, ਪੰਜ ਕੁ ਮਹੀਨੇ ਹੋਏ ਸੀ ਚਲਾਉਂਦਿਆਂ ਨੂੰ। ਤੇ ਉੱਥੇ ਇੱਕ ਆ ਕੇ ਬਜ਼ੁਰਗ ਡਿੱਗਿਆ, ਉਹਨੂੰ ਅਧਰੰਗ ਹੋਇਆ ਸੀ, ਉਹ ਰੁੜਦਾ ਰੁੜਦਾ ਆਇਆ ਤੇ ਉੱਥੇ ਆ ਕੇ ਡਿੱਗ ਪਿਆ ਵਿਚਾਰਾ। ਤੇ ਸ਼ਾਇਦ ਮੇਰੀ ਥਾਂ ਤੇ ਕੋਈ ਹੋਰ ਵੀ ਹੁੰਦਾ, ਉਹਨੂੰ ਜ਼ਰੂਰ ਚੱਕਦਾ। ਅਸੀਂ ਉਹਨੂੰ ਚੁੱਕਿਆ, ਚੱਕ ਕੇ ਨਮਾ ਕੇ ਉਹਦੀਆਂ ਫੋਟੋਆਂ ਫੇਸਬੁੱਕ ਤੇ ਪਾਤੀਆਂ। ਉਹ ਖਿਆਲ ਕਿਵੇਂ ਆਇਆ ਫੇਸਬੁੱਕ ਤੇ ਫੋਟੋ ਪਾਉਣ ਦਾ, ਇਹ ਵੀ ਅੱਜ ਸਵਾਲ ਆ ਸਾਡੇ ਲਈ, ਮੈਂ ਖੁਦ ਵੀ ਹੈਰਾਨ ਹੋਈਦਾ। ਤੇ ਉਹ ਵੀਰ ਦਾ ਘਰ ਲੱਭ ਗਿਆ, ਉਹਦਾ ਭਰਾ ਆਇਆ, ਉਹਨੇ ਦੇਖਿਆ ਵੀ ਇਹ ਲੈਟਰਿਨ ਬਾਥਰੂਮ ਵਿੱਚੇ ਹੀ ਕਰਦਾ, ਉਹ ਛੱਡ ਕੇ ਤੁਰ ਗਿਆ। ਜੇ ਉਹ ਲੈ ਜਾਂਦਾ ਸ਼ਾਇਦ ਤਾਂ ਵੀ ਅੱਜ ਆਪਾਂ ਇੱਥੇ ਨਾ ਖੜੇ ਹੁੰਦੇ। ਤੇ ਉਹ ਵੀਰ ਅੱਜ ਵੀ ਸਾਡੇ ਕੋਲੇ ਰਹਿੰਦਾ, ਉਹ ਬਜ਼ੁਰਗ Supneya Da Ghar ਵਿੱਚ। ਤੇ ਅਸੀਂ ਜਦੋਂ ਵੀ ਮੁੜ ਕੇ ਕੋਈ ਢਾਬੇ ਤੇ ਆਉਣਾ, ਉਹਦੀਆਂ ਫੋਟੋਆਂ ਖਿੱਚ ਕੇ ਫੇਸਬੁੱਕ ਤੇ ਪਾ ਦੇਣੀ, ਜੇ ਕੋਈ ਲਿਬੜਿਆ ਤਿਬੜਿਆ ਮਿਲਣਾ ਕੋਈ ਵਿਚਾਰਾ ਉੱਦਾਂ ਦਾ ਰਾਹਗੀਰ। ਤੇ ਸਾਨੂੰ ਸੰਗਤ ਬਹੁਤ ਸਾਰਾ ਪਿਆਰ ਕਰਨ ਲੱਗ ਗਏ। ਉਹ ਚੇਟਕ ਇਸ ਤਰ੍ਹਾਂ ਲੱਗੀ, ਕਦੋਂ ਸਾਡੀ ਜ਼ਿੰਦਗੀ ਦਾ ਹਿੱਸਾ ਬਣ ਗਿਆ, ਕਦੋਂ ਅਸੀਂ ਇੱਥੇ ਤੱਕ ਸਫ਼ਰ ਕਰਦੇ ਕਰਦੇ ਅੱਜ ਪਹੁੰਚ ਗਏ ਹਾਂ, ਇਹ ਪਤਾ ਹੀ ਨਹੀਂ ਲੱਗਿਆ ਕਿੱਦਾਂ ਕਿੱਦਾਂ ਸਾਡੇ ਤੇ ਕਿਰਪਾ ਹੁੰਦੀ ਤੁਰੀ ਗਈ। ਬੜੀ ਕਿਰਪਾ ਗੁਰੂ ਸਾਹਿਬ ਦੀ, ਉਹ ਆਪ ਹੋ ਕੇ ਨਾਲ ਕਰਾਉਂਦੇ।
ਹੁਣ ਤੱਕ।